ਲੇਟ ਵੀ ਨਾ ਹੋਇਆ ਕਰ ਤੇ ਕਾਹਲੀ ਵੀ ਨਾ ਕਰਿਆ ਕਰ, ਲੇਟ ਵੀ ਨਾ ਹੋਇਆ ਕਰ ਤੇ ਕਾਹਲੀ ਵੀ ਨਾ ਕਰਿਆ ਕਰ। ਕੀਤੀ ਕਾਹਲੀ, ਕਾਹਲੀ ਇੱਕ ਦਿਨ ਤੈਨੂੰ ਮਰਵਾ ਦੂਗੀ। ਵਿੱਚ ਮਹਿਫਲਾਂ ਬਹਿ ਕੇ ਕਿਉਂ ਤੂੰ ਆਪਾ ਭੁੱਲ ਜਾਵੇਂ, ਵਿੱਚ ਮਹਿਫਲਾਂ ਬਹਿ ਕੇ ਕਿਉਂ ਤੂੰ ਆਪਾ ਭੁੱਲ ਜਾਵੇਂ। ਲਾ ਕੇ ਪੈਗ ਰਾਤ ਨੂੰ ਤੁਰਨਾ, ਮੌਤ ਨਾਲ ਜੱਫੀ ਪਵਾ ਦੂਗੀ। ਇਸ ਕਾਬਲ ਬਣ ਕੇ ਵਾਰ-ਵਾਰ ਨਹੀਂ ਆਉਣਾ ਜੱਗ ਤੇ, ਇਸ ਕਾਬਲ ਬਣ ਕੇ ਵਾਰ-ਵਾਰ ਨਹੀਂ ਆਉਣਾ ਜੱਗ ਤੇ। ਤੇਰੀ ਬੇਗਰਜੀ ਬੇਪਰਵਾਹੀ ਤੇਰਾ ਪਰਿਵਾਰ ਰੁਲਾ ਦੂਗੀ, ਤੇਰੀ ਬੇਗਰਜੀ ਬੇਪਰਵਾਹੀ ਤੇਰਾ ਪਰਿਵਾਰ ਰੁਲਾ ਦੂਗੀ। ਤੇਰੇ ਜਿਉਂਦੇ ਜੀ ਹੀ ਇੱਥੇ ਸਭ ਤੇਰੇ ਨੇ, ਤੇਰੇ ਜਿਉਂਦੇ ਜੀ ਹੀ ਇੱਥੇ ਸਭ ਤੇਰੇ ਨੇ। ਤੇਰੇ ਜਾਣ ਪਿੱਛੋਂ ਤੈਨੂੰ ਦੁਨੀਆ ਮਨੋਂ ਭੁਲਾ ਦੂਗੀ। ਸੰਭਲ ਤੇ ਸੰਭਾਲ ਕਰ ਇਸ ਮਨੁੱਖਾ ਦੇਹੀ ਦੀ, ਸੰਭਲ ਤੇ ਸੰਭਾਲ ਕਰ ਇਸ ਮਨੁੱਖਾ ਦੇਹੀ ਦੀ। ਕਰ ਚੰਗੇ ਕੰਮ ਤੈਨੂੰ ਅੰਬਰਾਂ ਤੱਕ ਪਹੁੰਚਾ ਦੂਗੀ। ਸੱਚ ਦਾ ਰਸਤਾ ਨਾ ਛੱਡੀਂ ਤੇ ਚੰਗਾ ਸੋਚੀਂ ਸਭ ਬਾਰੇ, ਸੱਚ ਦਾ ਰਸਤਾ ਨਾ ਛੱਡੀਂ ਤੇ ਚੰਗਾ ਸੋਚੀਂ ਸਭ ਬਾਰੇ। ਦੁਨੀਆਂਦਾਰੀ ਦੇ ਭਵ ਸਾਗਰ ਤੋਂ ਜੋਗੇ ਵਾਲਿਆ ਤੇਰੀ ਬੇੜੀ ਬੰਨੇ ਲਾ ਦੂਗੀ, ਦੁਨੀਆਂਦਾਰੀ ਦੇ ਭਵ ਸਾਗਰ ਤੋਂ ਜੋਗੇ ਵਾਲਿਆ ਤੇਰੀ ਬੇੜੀ ਬੰਨੇ ਲਾ ਦੂਗੀ।